ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਭਾਰਤ ਦੇ ਲੋਕ ਅਮਰੀਕਾ, ਕੈਨੇਡਾ ਦੇ ਵਿੱਚ ਰਹਿੰਦੇ ਆ, ਉਹਨਾਂ ਨੂੰ ਇੱਕ ਖਬਰ ਸੁਣਾਉਣੀ ਹੈ ਤੇ ਤੁਸੀਂ ਨਿਰਣਾ ਕਰਨਾ ਹੈ ਵੀ ਜਿਹੜੇ ਖਾਲਿਸਤਾਨੀ ਖਾਲਿਸਤਾਨ ਦੀਆਂ ਗੱਲਾਂ ਕਰਦੇ ਨੇ ਔਰ ਯੂਥ ਨੂੰ ਗੁੰਮਰਾਹ ਕਰਦੇ ਨੇ, ਗਲਤ ਦਿਸ਼ਾ ਤੇ ਤੋਰਦੇ ਨੇ, ਤੇ ਇਹ ਲੋਕ ਕਿਹੋ ਜਿਹੇ ਕਿਰਦਾਰ ਦੇ ਮਾਲਕ ਨੇ। ਤੇ ਜਿਹੜੀ ਖਬਰ ਹੈ ਮੈਂ ਤੁਹਾਨੂੰ ਪੂਰੀ ਪੜ੍ਹ ਕੇ ਸੁਣਾ ਦੇਣੀ ਹੈ, ਇਹਦੇ ਵਿੱਚੋਂ ਮੈਂ ਇੱਕ ਵੀ ਅੱਖਰ ਵੱਧ ਘੱਟ ਆਪਣੇ ਕੋਲੋਂ ਨਹੀਂ ਬੋਲਣਾ ਤੇ ਤੁਸੀਂ ਨਿਰਣਾ ਕਰਿਓ ਵੀ ਇਹ ਕੌਣ ਲੋਕ ਨੇ, ਇਹਨਾਂ ਦਾ ਕਿਰਦਾਰ ਕਿਹੋ ਜਿਹਾ ਹੈ ਔਰ ਕਿਹਦੇ ਨਾਲ ਖੜਦੇ ਨੇ, ਕਿਹਦਾ ਵਿਰੋਧ ਕਰਦੇ ਨੇ ਔਰ ਇਹਨਾਂ ਦੀਆਂ ਇਹ ਕਰਤੂਤਾਂ ਦੀ ਸਮਾਜ ਨੂੰ, ਕੌਮ ਨੂੰ ਕੀ ਸੇਧ ਹੈ, ਇਹ ਤੁਸੀਂ ਨਿਰਣਾ ਕਰਨਾ ਹੈ। ਵਿਦਿਆਰਥੀ ਵੀਜ਼ੇ ਤੇ ਕੈਨੇਡਾ ਦਾਖਲ ਹੋਏ ਖਾਲਿਸਤਾਨੀ ਗਗਨਦੀਪ ਸਿੰਘ ਨੇ ਦਾਅਵਾ ਕੀਤਾ ਹੈ ਕਿ ਭਾਰਤ ਵਿੱਚ ਉਸ ਨੂੰ ਸਮਲਿੰਗੀ ਹੋਣ ਕਾਰਨ ਸਤਾਇਆ ਜਾ ਰਿਹਾ ਸੀ ਤੇ ਕੱਟੜਪੰਥੀ ਸਿੱਖਾਂ ਨੇ ਇਸ ਖਾਲਿਸਤਾਨ ਰਾਏਸ਼ੁਮਾਰੀ ਕਾਰਕੁਨ ਨੂੰ ਕੈਨੇਡਾ ਭਜਾ ਦਿੱਤਾ। ਤੇ ਅੱਗੇ ਉਹ ਲਿਖਦੇ ਨੇ ਕਿ ਸ੍ਰੀ ਸਿੰਘ ਭਾਰਤ ਦੇ ਇੱਕ ਸਿੱਖ ਨਾਗਰਿਕ ਹਨ ਜੋ ਪੰਜਾਬ ਰਾਜ ਦੇ ਗੁਰਦਾਸਪੁਰ ਜ਼ਿਲ੍ਹੇ ਦੇ ਜੈਤੋ ਸਰਜਾ ਵਿੱਚ ਪੈਦਾ ਹੋਏ ਸਨ। ਦੋ ਹਜ਼ਾਰ ਸੋਲਾਂ ਵਿੱਚ ਉਸਨੇ ਇੱਕ ਹੋਰ ਆਦਮੀ, ਜਿਸ ਨੂੰ ਡੀ ਐਸ ਕਿਹਾ ਜਾਂਦਾ ਹੈ, ਨਾਲ ਇੱਕ ਪ੍ਰੇਮ ਸੰਬੰਧ ਸ਼ੁਰੂ ਕੀਤਾ, ਜੋ ਕਿ ਪੰਜਾਬ ਦੇ ਇੱਕ ਹੋਰ ਸ਼ਹਿਰ ਬਟਾਲਾ ਦੇ ਇੱਕ ਪ੍ਰਭਾਵਸ਼ਾਲੀ ਹਿੰਦੀ ਪਰਿਵਾਰ ਦਾ ਪੁੱਤਰ ਸੀ। ਵੈਸੇ ਸਿੰਧੀ ਪਰਿਵਾਰ ਦਾ ਪੁੱਤਰ ਸੀ, ਇਹਨਾਂ ਨੇ ਹਿੰਦੀ ਲਿਖ ਦਿੱਤਾ। ਫਰਵਰੀ ਦੋ ਹਜ਼ਾਰ ਸਤਾਰਾਂ ਵਿੱਚ ਇਸ ਸਮਲਿੰਗੀ ਸੰਬੰਧ ਦਾ ਪਤਾ ਲੱਗਿਆ ਅਤੇ ਸ੍ਰੀ ਸਿੰਘ ਨੂੰ ਡੀਐਸ ਦੇ ਪਿਤਾ ਨੇ ਕੁੱਟਿਆ ਅਤੇ ਧਮਕੀਆਂ ਦਿੱਤੀਆਂ। ਨਵੰਬਰ ਦੋ ਹਜ਼ਾਰ ਸਤਾਰਾਂ ਵਿੱਚ ਡੀਐਸ ਦੇ ਪਿਤਾ ਨੇ ਕਥਿਤ ਤੌਰ ਤੇ ਪੁਲਿਸ ਨੂੰ ਸ੍ਰੀ ਸਿੰਘ ਦੇ ਘਰ ਛਾਪਾ ਮਾਰਨ ਅਤੇ ਉਸ ਨੂੰ ਗ੍ਰਿਫਤਾਰ ਕਰਨ ਲਈ ਮਜਬੂਰ ਕੀਤਾ।
ਸ੍ਰੀ ਸਿੰਘ ਨੂੰ ਤਸੀਹੇ ਦਿੱਤੇ ਗਏ ਅਤੇ ਸਥਾਨਕ ਪੁਲਿਸ ਦੁਆਰਾ ਸਿੱਖ ਅੱਤਵਾਦੀਆਂ ਲਈ ਕੰਮ ਕਰਨ ਅਤੇ ਡੀਐਸ ਨੂੰ ਲੁਕਾਉਣ ਦੇ ਝੂਠੇ ਦੋਸ਼ ਲਗਾਏ ਗਏ। ਪੰਜਾਬ ਪੁਲਿਸ ਨੇ ਸ੍ਰੀ ਸਿੰਘ ਦੇ ਉਂਗਲਾਂ ਦੇ ਨਿਸ਼ਾਨ, ਫੋਟੋਆਂ ਅਤੇ ਦਸਤਖਤ ਖਾਲੀ ਕਾਗਜ਼ਾਂ ਤੇ ਲੈ ਲਏ ਅਤੇ ਸ੍ਰੀ ਸਿੰਘ ਨੂੰ ਅੰਤ ਵਿੱਚ ਰਿਸ਼ਵਤ ਦੇ ਭੁਗਤਾਨ ਤੇ ਰਿਹਾ ਕਰ ਦਿੱਤਾ। ਇਹ ਖਬਰ ਹੈ। ਹੁਣ ਇਹ ਜਿਹੜੀਆਂ ਤਾਰਾਂ ਨੇ, ਖਾਸ ਕਰਕੇ ਕੈਨੇਡਾ ਤੇ ਅਮਰੀਕਾ ਦੇ ਵਿੱਚ ਇਹ ਖਬਰ ਚੱਲੀ ਹੋਈ ਹੈ, ਤੁਸੀਂ ਖਬਰ ਇਹ ਪੜ੍ਹੀ ਹੋਣੀ ਹੈ। ਮੈਂ ਇਹ ਖਬਰ ਦੇ ਵਿੱਚ ਇੱਕ ਅੱਖਰ ਵੀ ਆਪਣੇ ਕੋਲੋਂ ਵੱਧ ਘੱਟ ਨਹੀਂ ਬੋਲਿਆ। ਮੈਂ ਸਿਰਫ ਇੰਨਾ ਕਿਹਾ ਵੀ ਤੁਸੀਂ ਨਿਰਣਾ ਕਰੋ ਵੀ ਇਹ ਲੋਕਾਂ ਦਾ ਕਿਰਦਾਰ ਕੀ ਹੈ, ਇਹ ਲੋਕ ਸਮਾਜ ਨੂੰ ਸੇਧ ਕੀ ਦੇਣਗੇ। ਔਰ ਜਦੋਂ ਇਹ ਭਾਰਤ ਦੀਆਂ ਏਜੰਸੀਆਂ ਤੇ ਜਾਂ ਭਾਰਤ ਸਰਕਾਰ ਤੇ ਉਂਗਲਾਂ ਚੱਕਦੇ ਨੇ, ਤੁਹਾਡਾ ਕਿਰਦਾਰ ਕੀ ਹੈ, ਜਾਂ ਜਿਹੜਾ ਬੰਦਾ ਸੱਚ ਬੋਲ ਦੇਵੇ ਉਹਨੂੰ ਕਹਿਣਗੇ ਇਹਦੇ ਖਾਕੀ ਨਿੱਕਰ ਪਾਈ ਹੋਣੀ ਹੈ, ਇਹ ਆਰਐਸਐਸ ਦਾ ਏਜੰਟ ਹੋਣਾ, ਇੱਦਾਂ ਕੁਛ ਕਹਿ ਕੇ ਇਹ ਬੰਦੇ ਟੌਰਚਰ ਕਰਦੇ ਆ। ਪਰ ਕੀ ਜਿਹੜੇ ਇੱਦਾਂ ਦੇ ਕਿਰਦਾਰ ਦੇ ਬੰਦੇ ਨੇ, ਉਹ ਸ਼ਰੇਆਮ ਕਹਿੰਦੇ ਆ ਕਿ ਮੈਨੂੰ ਭਾਰਤ ਵਿੱਚ ਸਤਾਇਆ ਗਿਆ, ਔਰ ਸਤਾਉਣ ਵਾਲੇ ਕੌਣ ਸੀ? ਖੁਦ ਖਾਲਿਸਤਾਨੀ। ਔਰ ਮੈਨੂੰ ਕੈਨੇਡਾ ਜਾਣ ਦੀ ਰਾਏ ਦੇਣ ਵਾਲੇ ਕੌਣ ਸੀ? ਉਹ ਵੀ ਖਾਲਿਸਤਾਨੀ। ਹੁਣ ਇਹਦਾ ਮਤਲਬ ਵੀ ਜਿਹੜਾ ਇਹ ਇਸ਼ੂ ਹੈ ਖਾਲਿਸਤਾਨ ਦਾ, ਇਹਦੇ ਵਿੱਚ ਕਿੰਨੇ ਕਿਰਦਾਰ ਵਾਲੇ ਲੋਕ ਨੇ ਔਰ ਉਹ ਲੋਕ ਕਿੰਨੀ ਕੁ ਕਹਿ ਲਈਏ ਗਿਰਾਵਟ ਦੇ ਵਿੱਚ ਗਰਕ ਹੋਏ ਹੋਏ ਨੇ। ਇਹ ਕਹਿ ਲਈਏ ਵੀ ਇਹਨਾਂ ਲੋਕਾਂ ਦੇ ਜਦੋਂ ਤੁਸੀਂ ਕਰੈਕਟਰ ਦੀ ਗੱਲ ਕਰੋਗੇ, ਕਿਰਦਾਰ ਦੀ ਗੱਲ ਕਰੋਗੇ, ਗੁਰੂ ਸਾਹਿਬ ਦੇ ਸਿਧਾਂਤ ਦੇ ਨੇੜੇ ਤੇੜੇ ਵੀ ਇਹ ਲੋਕ ਹੈ ਨਹੀਂ। ਤੇ ਮੇਰਾ ਕਹਿਣ ਤੋਂ ਮਤਲਬ ਇੱਥੇ ਇਹੀ ਹੈ ਵੀ ਇਹ ਖਬਰ ਤੁਸੀਂ ਚੰਗੀ ਤਰ੍ਹਾਂ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ ਸੁਣੀ ਹੋਣੀ ਹੈ। ਤੇ ਇਹ ਕੌਣ ਵਾਲਾ, ਕਹਿਣ ਵਾਲਾ ਕੌਣ ਹੈ? ਗਗਨਦੀਪ ਸਿੰਘ। ਤੇ ਹੁਣ ਤੁਸੀਂ ਨਿਰਣਾ ਕਰ ਲਿਓ ਤੇ ਵੀ ਕਿਹੜੇ ਲੋਕਾਂ ਨੂੰ ਕਿੱਥੇ ਥਾਂ ਚਾਹੀਦੀ ਹੈ, ਕਿਹੜੇ ਲੋਕਾਂ ਨੂੰ ਕਿੱਥੇ ਥਾਂ ਚਾਹੀਦੀ ਹੈ। ਇਹ ਤੋਂ ਵੱਧ ਮੈਂ ਕੁਝ ਨਹੀਂ ਬੋਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।